ਹਾਂਜੀ ਸਰ, ਅੱਜ ਮੱਕੀ ਦੀ ਬੋਲੀ ਹੋਈ ਹੈ, ਕੀ ਰੇਟ ਲੱਗਿਆ ਜੀ?
ਅੱਜ ਮੱਕੀ ਦੀ ਪਹਿਲੀ ਢੇਰੀ ਸਾਡੇ ਮਾਛੀਵਾੜਾ ਸਾਹਿਬ 'ਚ ਆਈ ਹੈ। ਪਹਿਲਾਂ ਤਾਂ ਦੋਨਾਂ ਤਰ੍ਹਾਂ ਨੂੰ, ਜਿਨ੍ਹਾਂ ਖਰੀਦੀ ਆ ਔਰ ਜਿਨ੍ਹਾਂ ਨੇ ਵੇਚੀ ਆ, ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ। ਮੱਕੀ ਅੱਜ ਵਿਕੀ ਹੈ ਜੀ 2421 ਰੁਪਏ, ਜੋ ਅੱਜ ਦਾ ਰਿਕਾਰਡ ਹੈ ਮਾਛੀਵਾੜੇ ਮੰਡੀ ਦਾ, ਵੀ ਕਦੇ ਵੀ ਇਸ ਭਾਅ ਨੂੰ ਮੱਕੀ ਮਾਛੀਵਾੜਾ ਮੰਡੀ 'ਚ ਨਹੀਂ ਵਿਕੀ।
ਪਹਿਲਾਂ ਕਿੰਨਾ ਭਾਅ ਸੀਗਾ ਜੀ ਪਿਛਲੇ?
ਪਹਿਲਾਂ ਪਿਛਲੇ ਸਾਲ 2000 2100 ਰੁਪਏ ਭਾਅ ਸੀ, ਜਦੋਂ ਨਵਾਂ ਨਵਾਂ ਮਾਲ ਆਇਆ ਸੀ ਸੁੱਕੇ ਮਾਲ ਦਾ। ਮੱਕੀ ਦੀ ਐਤਕੀ ਕਾਫੀ ਵੱਡੀ ਫਸਲ ਆਊਗੀ, ਬਹੁਤ ਵਧੀਆ ਫਸਲ ਖੜੀ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਵਧੀਆ ਫਸਲ ਹੋਵੇ, ਜ਼ਿਮੀਂਦਾਰਾਂ ਦੇ ਚੰਗੇ ਪੈਸੇ ਵੱਟ ਹੋਣ। ਜ਼ਿਮੀਂਦਾਰਾਂ ਨੂੰ ਅਪੀਲ ਕਰਦੇ ਹਾਂ ਵੀ ਮੱਕੀ ਸੁਕਾ ਕੇ, ਪਕਾ ਕੇ ਵਢਾਉਣ।
ਪਿਛਲੀ ਵਾਰ ਕਿੰਨਾ ਕੁ ਝਾੜ ਹੋਇਆ ਸੀਗਾ ਮੱਕੀ ਦਾ?
ਪਿਛਲੀ ਵਾਰ ਔਸਤਨ ਤਕਰੀਬਨ 40 ਕੁਇੰਟਲ ਦੇ ਨੇੜੇ ਤੇੜੇ ਜਿਹੜਾ ਹੈਗਾ ਸੁੱਕੀ ਮੱਕੀ ਦਾ ਝਾੜ ਹੋ ਜਾਂਦਾ ਹੈ, ਜਿਹੜਾ ਮਾਛੀਵਾੜੇ ਦੇ ਨੇੜੇ ਤੇੜੇ
ਇਸ ਵਾਰ ਕਿੰਨਾ ਕੁ ਅਨੁਮਾਨ ਹੈ ਜੀ?
ਆਸ ਰੱਖਦੇ ਹਾਂ ਵੀ ਉਹ ਝਾੜ ਦੇ ਨੇੜੇ ਤੇੜੇ ਰਹੇ, 40 ਜਾਂ 42 ਕੁਇੰਟਲ, 45 ਕੁਇੰਟਲ ਤੱਕ ਹੋ ਜਾਵੇ ਤਾਂ ਜ਼ਿਮੀਂਦਾਰ ਵਾਹਵਾ ਖੁਸ਼ਹਾਲ ਹੋ ਜਾਊਗਾ, ਚੰਗੇ ਪੈਸੇ ਵੱਟੇ ਜਾਣਗੇ।
ਅੱਜ ਮਾਛੀਵਾੜਾ ਮੰਡੀ ਦੇ ਵਿੱਚ ਮੱਕੀ ਦੀ ਫਸਲ ਆਈ ਹੈ ਔਰ ਅੱਜ ਬੜਾ ਵਧੀਆ ਭਾਅ ਜਿਹੜਾ ਇੱਥੇ ਲੱਗਿਆ, 2421 ਰੁਪਏ ਲੱਗਿਆ ਔਰ ਇਹ ਰਿਕਾਰਡ ਹੈ ਮਾਛੀਵਾੜਾ ਦੇ ਵਿੱਚ 2421 ਰੁਪਏ ਭਾਅ ਜਿਹੜਾ ਲੱਗਿਆ। ਔਰ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਦੇ ਆ ਵੀ ਜਿਹੜੀ ਮੱਕੀ ਆ ਉਹ ਪੂਰੀ ਸੁਕਾ ਕੇ ਵੱਢਣ ਔਰ ਇੱਥੇ ਵਧੀਆ ਭਾਅ ਜਿਹੜਾ ਮਾਛੀਵਾੜਾ ਮੰਡੀ ਦੇ ਵਿੱਚ ਮਿਲੂਗਾ।
ਹਾਂਜੀ। ਮੇਰਾ ਨਾਮ ਸਰਜੀਤ ਸਿੰਘ, ਪਿੰਡ ਬਹਿਲੋਲਪੁਰ। ਮੈਂ ਮਾਛੀਵਾੜਾ ਸਾਹਿਬ ਮੱਕੀ ਲੈ ਕੇ ਆਇਆ, ਸੁੱਕੀ ਮੱਕੀ ਲੈ ਕੇ ਆਇਆ। ਮੈਨੂੰ ਰੇਟ 2421 ਰੁਪਏ ਦਾ ਮਿਲਿਆ। ਮੈਂ ਜ਼ਿਮੀਂਦਾਰ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਮੱਕੀ ਨੂੰ ਸੁਕਾ ਕੇ ਲੈ ਕੇ ਆਉਣ, ਵੱਧ ਤੋਂ ਵੱਧ ਰੇਟ ਲੈਣ।
ਤੁਸੀਂ ਸੰਤੁਸ਼ਟ ਹੋ ਜੀ ਮਾਛੀਵਾੜਾ ਮੰਡੀ ਜਿਹੜਾ ਭਾਅ ਮਿਲਿਆ, ਸੰਤੁਸ਼ਟ ਹੋ ਇਸ ਭਾਅ ਤੋਂ?
ਹਾਂਜੀ। ਹਾਂਜੀ।
ਤੁਸੀਂ ਮੱਕੀ ਪਹਿਲਾਂ ਵੀ ਬੀਜਦੇ ਹੋ ਕਿ ਪਹਿਲੀ ਵਾਰੀ ਬੀਜੀ ਹੈ?
ਮੈਂ ਪਹਿਲਾਂ ਹੀ ਬੀਜਦੇ ਹਾਂ।
ਪਹਿਲਾਂ ਕਦੇ ਇੰਨਾ ਭਾਅ ਮਿਲਿਆ ਜੀ?
ਨਹੀਂ ਜੀ।
ਪਹਿਲਾਂ ਕਿੰਨਾ ਭਾਅ ਮਿਲਦਾ ਸੀਗਾ?
17, 1800, 1900 ਜੀ।
ਇਹ ਪਹਿਲੀ ਵਾਰ ਤੁਹਾਨੂੰ ਇੰਨਾ ਭਾਅ ਮਿਲਿਆ?
ਹਾਂਜੀ।
ਝਾੜ ਠੀਕ ਹੈ ਜੀ ਫਸਲ ਦਾ, ਕਿੱਦਾਂ ਪੈਦਾਵਾਰ ਠੀਕ ਹੈ?
ਆ 6 ਕਨਾਲਾਂ ਦੇ ਦੇਖੋ ਜੀ ਹੁਣ ਕਿੰਨਾ ਕੁ ਨਿਕਲਦਾ ਇਹ ਚੋਂ ਜੀ। ਬਾਕੀ 2-3 ਕਿੱਲੇ ਹੋਰ ਵੱਢੇ ਪਏ ਆ, ਉਹ ਲਿਆਵਾਂਗੇ ਕਢਾ ਕੇ ਜੀ।
ਠੀਕ ਹੈ।